ਹੈਲੋ ਜੀ, ਜੈ ਮਾਤਾ ਦੀ ਸਾਰਿਆਂ ਨੂੰ, ਹਰ ਹਰ ਮਹਾਦੇਵ, ਰਾਧੇ ਕ੍ਰਿਸ਼ਨਾ। ਤੇ ਕਿਵੇਂ ਹੋ ਸਾਰੇ? ਸਾਰੇ ਵਧੀਆ ਹੋਵੋਗੇ। ਅੱਜ ਫਸਟ ਨਵਰਾਤਾ, ਨਵਰਾਤਰੇ ਸ਼ੁਰੂ ਆ ਅੱਜ ਤੋਂ। ਤੇ ਕਈਆਂ ਨਹੀਂ ਪਤਾ ਹੁੰਦਾ, ਮੈਂ ਚਲੋ ਦੱਸ ਦਈਏ। ਸੋ ਬੈੱਡ ਸ਼ੀਟ ਦੱਸਿਓ ਕਿ ਕਿਵੇਂ ਦੀ ਲੱਗੀ ਤੁਹਾਨੂੰ। ਜੇ ਮੈਂ ਕਿਹਾ ਚਲੋ ਨਰਾਤਿਆਂ 'ਤੇ ਨਵੀਂ ਬੈੱਡ ਸ਼ੀਟ ਵਿਛਾਉਂਦੇ ਹਾਂ, ਅਤੇ ਅੱਜ ਨਵੀਂ ਬੈੱਡ ਸ਼ੀਟ ਵਿਛਾਈ ਵਿਛਾਈ ਆ। ਸੋ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ ਬੈੱਡ ਸ਼ੀਟ। ਅਤੇ ਬਾਕੀ ਮਖੇ ਮਾਤਾ ਬੀਜਣ ਦਾ, ਖੇਤਰੀ ਬੀਜਣ ਦਾ ਕੋਈ ਇੱਕ ਟਾਈਮ ਹੈਗਾ ਜੀ, ਸਵੇਰੇ ਸੱਤ ਸੱਤ ਵਜੇ ਦਾ, ਸੱਤ ਸਵਾ ਸੱਤ ਵਜੇ ਤੱਕ ਤੁਸੀਂ ਮਾਤਾ ਲਾ ਸਕਦੇ ਹੋ, ਬੀਜ ਸਕਦੇ ਹੋ। ਅਤੇ ਇੱਕ ਟਾਈਮ ਹੈਗਾ ਗਿਆਰਾਂ ਤੋਂ ਬਾਰਾਂ, ਗਿਆਰਾਂ ਵਜੇ ਤੋਂ ਬਾਰਾਂ ਦੇ ਵਿੱਚ ਵਿੱਚ ਤੁਸੀਂ ਖੇਤਰੀ ਬੀਜ ਸਕਦੇ ਹੋ। ਅਤੇ ਬਾਕੀ ਕਈ ਜਲਦੀ ਉੱਠ ਜਾਂਦੇ ਆ ਅਤੇ ਕਈ ਥੋੜ੍ਹਾ ਟਾਈਮ ਨਾਲ ਹੀ ਉੱਠਦੇ ਆ। ਸੋ ਮੈਂ ਤਾਂ ਅੱਜ ਜਲਦੀ ਉੱਠ ਗਈ ਸੀ। ਮੈਂ ਚਲੋ, ਮੈਨੂੰ ਕ੍ਰਿਸ਼ਨਾ ਨੇ ਉਠਾ ਦਿੱਤਾ, ਕਹਿੰਦਾ ਪੂਜੀ ਉੱਠੋ। ਫਿਰ ਮੈਂ ਅੱਜ ਉੱਠ ਗਈ ਅਤੇ ਉੱਠ ਕੇ ਫਿਰ ਥੋੜ੍ਹਾ ਸਫਾਈਆਂ ਸਫੂਈਆਂ ਕੀਤੀਆਂ, ਕਿਉਂਕਿ ਮੰਦਰ ਮੈਂ ਕੱਲ੍ਹ ਦਾ ਹੀ ਸਾਫ਼ ਕਰ ਲਿਆ ਹੋਇਆ ਸੀ ਅਤੇ ਸਾਰਾ ਰੈਡੀ ਕਰ ਲਿਆ ਹੋਇਆ ਸੀ ਕੰਮ ਕੱਲ੍ਹ ਦਾ, ਅਤੇ ਫਿਰ ਵੀ ਸਫਾਈਆਂ ਤਾਂ ਕਰਨੀਆਂ ਸੀ। ਅਤੇ ਸਫਾਈਆਂ ਸਫੂਈਆਂ ਕਰਕੇ ਫਿਰ ਕਿਤੇ ਫਿਰ ਪੂਜਾ ਕੀਤੀ ਆ, ਮੰਦਰ ਗਏ, ਫਿਰ ਮਾਤਾ ਲਾਈ। ਅਤੇ ਅਤੇ ਕਈਆਂ ਨੇ ਗਿਆਰਾਂ ਵਜੇ ਲਾਉਣੀ ਆ, ਗਿਆਰਾਂ ਵੱਜ ਚੁੱਕੇ ਨੇ। ਨੀਂਦ ਬਹੁਤ ਆਉਂਦੀ ਹੈ ਮੈਨੂੰ। ਅਤੇ ਇਸ਼ਿਤਾ ਗਈ ਦੀ ਹੈ ਟਿਊਸ਼ਨ 'ਤੇ, ਅਤੇ ਇਸ਼ਿਤਾ ਨੇ ਵੀ ਨਹੀਂ ਕੁਛ ਖਾਧਾ, ਕਿਉਂਕਿ ਸਵੇਰੇ ਸਵੇਰੇ ਉਹਦਾ ਟਿਊਸ਼ਨ ਦਾ ਮਤਲਬ ਮੈਡਮ ਨੇ ਬੁਲਾ ਲਿਆ ਸੀ। ਅਤੇ ਮੈਂ ਵੀ ਕੁਛ ਨਹੀਂ ਖਾਧਾ ਤਾਂ ਬਾਕੀ ਘਰਦਿਆਂ ਨੇ ਸੋ ਖਾ ਲਈ ਦਾ, ਖਾਣਾ ਖਾ ਲਈਦਾ। ਅਸੀਂ ਮੈਂ ਅਤੇ ਇਸ਼ੂ ਨੇ ਕੁਛ ਨਹੀਂ ਖਾਧਾ ਦਾ। ਉਹ ਇਸ਼ਿਤਾ ਆਏਗੀ, ਫਿਰ ਅਸੀਂ ਖਾਵਾਂਗੇ। ਆਲੂ ਉਬਾਲੇ ਹੋਏ ਆ, ਫਿਰ ਖਾਵਾਂਗੇ। ਬਾਕੀ ਦੱਸਿਓ ਜੀ ਕਿੰਨ ਕਿੰਨ ਮਾਤਾ ਲਾਈ ਹੋਈ ਆ। ਅਤੇ ਕਈ ਤਾਂ ਚਲੋ ਮਤਲਬ ਨਹੀਂ ਮਾਤਾ ਲਾਉਂਦੇ, ਕਈ ਸਿਰਫ ਨਵਰਾਤਰੇ ਹੀ ਰੱਖਦੇ ਆ। ਅਤੇ ਮਤਲਬ ਕਈ ਕਈ ਕਹਿੰਦੇ ਵੀ ਚਲੋ ਹੈ ਨਾ, ਕਈ ਨਹੀਂ ਲਾਉਂਦੇ, ਕਈ ਸਿਰਫ ਵਰਤ ਰੱਖਦੇ ਆ ਬਸ। ਅਤੇ ਨਰਾਤਿਆਂ 'ਤੇ ਮੁੜ ਕੇ ਲਾਸਟ 'ਤੇ ਕਰ ਦਿੰਦੇ ਆ, ਕੰਜਕਾਂ ਕੁੰਜਕਾਂ ਦੇ ਦਿੰਦੇ ਆ। ਅਤੇ ਆਪਣੀ ਆਪਣੀ ਮਰਜ਼ੀ, ਆਪਣੀ ਆਪਣੀ ਸ਼ਰਧਾ ਵਾ ਨਾ, ਜਿੱਦਾਂ ਦੀ ਕਿਸੇ ਦੀ ਸ਼ਰਧਾ ਵਾ, ਸੋ ਉੱਦਾਂ ਹੀ ਕਿਸੇ ਨੇ ਕਰਨਾ, ਠੀਕ ਹੈ ਨਾ। ਸੋ ਮੈਂ ਵੀ ਮੈਂ ਕਿਹਾ ਚਲੋ ਵਲੋਗਿੰਗ ਸ਼ੂਟ ਕਰ ਲਈਏ ਥੋੜ੍ਹਾ ਜਿਹਾ। ਅਤੇ ਚਾਹ ਫਿਲਹਾਲ ਪੀਤੀ ਹੋਈ ਆ, ਪਰ ਫਿਰ ਵੀ ਨੀਂਦ ਆ ਰਹੀ ਆ। ਅਤੇ ਬਾਕੀ ਵਲੋਗ ਨਾਲ ਬਣੇ ਰਹੋ। ਓਕੇ ਜੀ। ਲੋ ਫਰੈਂਡਸ, ਆਲੂ ਮਿਰਚ ਬਣੇ ਹੋਏ ਸੀ ਅਤੇ ਮੈਂ ਕਿਹਾ ਚਲੋ ਇਸ਼ਿਤਾ ਨੇ ਪਤਾ ਨਹੀਂ ਕਦੋਂ ਆਉਣਾ ਵਾ, ਕਦੋਂ ਨਹੀਂ ਆਉਣਾ ਹੈਗਾ, ਕਿਉਂਕਿ ਟਾਈਮ ਲੱਗ ਜਾਣਾ ਸ਼ਾਇਦ ਉਹਨੂੰ ਟਿਊਸ਼ਨ 'ਤੇ, ਸਵਾ ਗਿਆਰਾਂ ਹੋ ਚੁੱਕੇ ਨੇ। ਅਤੇ ਮੈਂ ਕਿਹਾ ਚਲੋ ਅਸੀਂ ਥੋੜ੍ਹਾ ਛਕ ਲਈਏ। ਅਤੇ ਆਲੂ ਬਣੇ ਹੋਏ ਸੀ ਅਤੇ ਚਾਹ ਬਣਾਈ ਹੈ, ਅਤੇ ਹੁਣ ਖਾਵਾਂਗੇ ਅਸੀਂ ਆਲੂ ਵਰਤ ਵਾਲੇ ਅਤੇ ਚਾਹ। ਆਜੋ ਜਿੰਨੇ ਜਿੰਨੇ ਖਾਣੀ ਹੈ।